ਆਪਣਾ ਨਾਮ ਦੱਸ ਦਿਓ।
ਅ, ਮੇਰਾ ਨਾਮ ਡਾਕਟਰ ਰੋਹਨ ਮਹਿਰਾ, ਰਾਸ਼ਟਰੀ ਅਧਿਅਕਸ਼, ਰਾਸ਼ਟਰੀ ਗਊ ਰਕਸ਼ਾ ਮਹਾਸੰਘ ਤੋਂ।
ਅੱਜ ਦੀ ਪ੍ਰੈਸ ਕਾਨਫਰੰਸ।
ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਲੈਕਸ਼ਨ ਦਾ ਟਾਈਮ ਆ ਰਿਹਾ ਵਾ, ਉਹਦੇ ਵਿੱਚ ਅਸੀਂ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, Aam Aadmi Party, ਉਹਦਾ ਜਿਹੜਾ ਅਸੀਂ ਵਿਰੋਧ ਜਿਹੜਾ ਸਟਾਰਟ ਕਰਨ ਜਾ ਰਹੇ ਹਾਂ, ਕਿਉਂਕਿ ਲੰਬੇ ਸਮੇਂ ਤੋਂ ਜਿਹੜਾ Punjab ਸਰਕਾਰ ਕਾਊ ਸੈਸ ਇਕੱਠਾ ਕਰ ਰਹੀ ਹੈ, ਗਊ ਮਾਤਾ ਦੇ ਨਾਮ ਤੇ ਕਰੋੜਾਂ ਰੁਪਏ ਦਾ ਜਿਹੜਾ ਕਾਊ ਸੈਸ ਇਕੱਠਾ ਹੋ ਰਿਹਾ, ਆਮ ਪਬਲਿਕ ਨੂੰ ਜਿਹੜਾ ਵਾ ਚੂਨਾ ਲੱਗ ਰਿਹਾ, ਤੇ ਅਸੀਂ ਕਾਫੀ ਸਾਲਾਂ ਤੋਂ ਇਸ ਚੀਜ਼ ਦੀ ਆਵਾਜ਼ ਚੁੱਕਦੇ ਆ ਰਹੇ ਹਾਂ। ਸਭ ਤੋਂ ਜਿਹੜਾ ਮੇਨ ਮੁੱਦਾ Punjab ਦਾ ਗਊਆਂ ਦਾ ਇੱਕ ਅਹਿਮ ਮੁੱਦਾ ਵਾ, ਤੇ ਲੇਕਿਨ ਭਗਵੰਤ ਮਾਨ ਨੇ ਇਸ ਚੀਜ਼ ਦੀ ਹਾਲੇ ਤੱਕ ਕੋਈ ਸਾਰ ਨਹੀਂ ਲਈ, ਢਾਈ ਸਾਲ ਹੋ ਚੱਲੇ ਨੇ। ਤੇ ਮੈਂ ਕਹਾਂਗਾ ਕਿ ਭਗ ਜਿਹੜੇ ਆਪਣੇ ਭਗਤ ਸਿੰਘ ਦੀ ਆੜ ਦੇ ਵਿੱਚ ਸਾਰੇ ਲੋਕਾਂ ਨੇ ਸੋਚਿਆ ਸੀ ਕਿ ਇਹ ਉਹਨਾਂ ਦੀ ਮੈਥੋਲੋਜੀ ਨੂੰ ਜਿਹੜਾ ਵਾ ਫੋਲੋ ਕਰਦੇ ਨੇ, ਤੇ ਅਸੀਂ ਇਹਨਾਂ ਨੂੰ ਖੁਦ ਲੋਕਾਂ ਨੂੰ ਅਵੇਅਰ ਕੀਤਾ ਸੀ ਕਿ ਹਾਂ ਵੀ ਨਵੀਂ ਸਰਕਾਰ ਆਉਣੀ ਚਾਹੀਦੀ ਹੈ, ਕਿਉਂਕਿ ਪਹਿਲਾਂ Congress ਸਰਕਾਰ ਸੀਗੀ ਜਿਨ੍ਹਾਂ ਨੇ ਕਾਊ ਸੈਸ ਦੇ ਨਾਮ ਤੇ Punjab ਦੇ ਵਿੱਚ ਗਊਆਂ ਦਾ ਸੁਧਾਰ ਨਹੀਂ ਸੀ ਕੀਤਾ। ਤੇ ਅਸੀਂ ਹੁਣ ਅੱਜ ਦੀ ਡੇਟ ਤੋਂ ਸਾਰੇ ਲੋਕਾਂ ਨੂੰ ਜਾਗਰੂਕ ਕਰਾਂਗੇ, ਸਾਡੇ ਜਿਹੜੇ ਗਊ ਪ੍ਰੇਮੀ ਜੁੜੇ ਨੇ ਸਾਡੇ ਨਾਲ ਉਹਨਾਂ ਨੂੰ ਜਾਗਰੂਕ ਕਰਾਂਗੇ, ਉਹਦੇ ਨਾਲ ਨਾਲ ਅਸੀਂ ਜਿਹੜੇ ਪਸ਼ੂ ਪ੍ਰੇਮੀ ਸਾਡੇ ਨਾਲ ਜਿੰਨੇ ਜੁੜੇ ਨੇ ਸਾਰਿਆਂ ਨੂੰ ਜਾਗਰੂਕ ਕਰਾਂਗੇ ਕਿ ਗਊ ਮਾਤਾ ਦੇ ਨਾਮ ਤੇ ਜਾਂ ਗਊਆਂ ਦੇ ਨਾਮ ਤੇ ਜਿਹੜਾ ਵਾ ਇਹਨਾਂ ਨੇ ਜਿੰਨਾ ਕਾਊ ਸੈਸ ਇਕੱਠਾ ਕੀਤਾ ਵਾ ਵੱਡੇ ਲੈਵਲ ਤੇ ਭਗਵੰਤ ਮਾਨ ਨੇ, ਹਾਲੇ ਤੱਕ ਕਿਸੇ ਵੀ Punjab ਦੇ ਸ਼ਹਿਰ ਦੇ ਵਿੱਚ ਅੱਛੇ ਲੈਵਲ ਤੇ ਗਊਆਂ ਨੂੰ ਨਾ ਤੇ ਸ਼ੈਲਟਰ ਦਿੱਤਾ ਗਿਆ, ਨਾ ਤੇ ਉਹਨਾਂ ਨੂੰ ਖਾਣੇ ਦਾ ਪ੍ਰਬੰਧ ਕੀਤਾ ਗਿਆ। ਗਊਆਂ ਵੀ ਜਿਹੜੀਆਂ ਮਰ ਰਹੀਆਂ ਨੇ ਹਾਦਸੇ ਦਾ ਸ਼ਿਕਾਰ ਹੋ ਕੇ, ਉਹਦੇ ਨਾਲ ਨਾਲ ਲੋਕ ਵੀ ਮਰ ਰਹੇ ਨੇ।
ਕਿੰਨੇ ਬਣਾਉਣੇ ਸੀ ਸੈਂਟਰ ਜੀ?
ਦੇਖੋ, ਇਹ ਜਿਹੜਾ ਪ੍ਰਸਤਾਵ ਜਦੋਂ ਪਾਸ ਹੋਇਆ ਸੀਗਾ, ਕਰੀਬ ਸਾਢੇ ਪੰਜ ਸੌ ਦੇ ਕਰੀਬ ਗਊਸ਼ਾਲਾ ਜਿਹੜੀਆਂ ਸਰਕਾਰੀ ਬਣਨੀਆਂ ਸੀਗੀਆਂ, ਪੂਰੇ Punjab ਦੀ ਮੈਂ ਗੱਲ ਕਰ ਰਿਹਾ। ਤੇ ਹਾਲੇ ਤੱਕ ਤੁਸੀਂ ਦੇਖ ਲਓ, ਅਸੀਂ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਬਹੁਤ ਸਾਰੇ ਸੰਘਰਸ਼ ਕਰਕੇ ਇੱਕ ਵੈਸਟ ਹਲਕੇ ਜਿਹੜੀ ਗਊਸ਼ਾਲਾ ਅਲਾਟ ਹੋਈ ਹੈ, ਤੇ ਸੈਂਟਰ ਹਲਕੇ 'ਚ ਵੀ ਜਿਹੜੀ ਹਾਲੀ ਹੈ ਸਿਰਫ ਜਗ੍ਹਾ ਹੀ ਅਲਾਟ ਹੋਈ ਹੈ, ਉੱਥੇ ਕੰਸਟਰਕਸ਼ਨ ਨਹੀਂ ਕੀਤੀ ਗਈ। ਤੇ ਬਹੁਤ ਲੰਬੀ ਲੜਾਈ ਹੈ, ਲੇਕਿਨ ਅਸੀਂ ਲੜਦੇ ਰਵਾਂਗੇ। ਤੇ ਲੇਕਿਨ ਭਗਵੰਤ ਮਾਨ ਨੂੰ ਅਸੀਂ ਇਹ ਚੀਜ਼ ਦੱਸਣਾ ਚਾਹੁੰਦੇ ਹਾਂ ਵੀ ਜੇ ਅਸੀਂ ਤੁਹਾਨੂੰ ਉਸ ਟਾਈਮ ਤੇ ਤੁਹਾਡੀ ਸਰਕਾਰ ਲਿਆ ਸਕਦੇ ਹਾਂ, ਤੇ ਅਸੀਂ ਸਰਕਾਰ ਸੁੱਟਣ ਦਾ ਵੀ ਤੁਹਾਡਾ ਦਮ ਰੱਖਦੇ ਹਾਂ। ਤੇ ਆਮ ਪਬਲਿਕ ਵੀ ਸਾਡੇ ਨਾਲ ਇਸ ਚੀਜ਼ ਦੇ ਵਿੱਚ ਬਹੁਤ ਵੱਡੇ ਲੈਵਲ 'ਤੇ ਜੁੜ ਰਹੀ ਹੈ। ਤੇ ਅਸੀਂ ਆਉਣ ਵਾਲੇ ਅੱਜ ਤੋਂ ਜਿਹੜਾ ਵਿਰੋਧ ਸ਼ੁਰੂ ਕਰਾਂਗੇ, ਤੇ ਹਰ ਚੌਂਕ ਦੇ ਵਿੱਚ ਜਿਹੜਾ ਵਾ ਭਗਵੰਤ ਮਾਨ ਦਾ ਜਿਹੜਾ ਵਿਰੋਧ ਹੋਏਗਾ, ਤੇ ਲੋਕਾਂ ਨੂੰ ਜਾਗਰੂਕ ਕਰਾਂਗੇ ਵੀ Aam Aadmi Party ਨੇ ਬਹੁਤ ਵੱਡੀ ਜਿਹੜੀ ਠੱਗੀ ਕੀਤੀ ਹੈ ਕਾਰਪੋਰੇਸ਼ਨ ਸੌਰੀ ਕਾਊ ਸੈਸ ਦੇ ਨਾਮ ਤੇ।
ਕਿਸ ਤਰ੍ਹਾਂ ਦੇਖਦੇ ਹੋ, ਅਹ ਲੋਕ ਸਭਾ ਦੀਆਂ ਇਲੈਕਸ਼ਨ ਆ ਰਹੀਆਂ ਵਾ, ਹਲਕਾ ਵਾਈਜ਼ ਜਾ ਕੇ ਤੁਸੀਂ ਜਿੱਥੇ ਪ੍ਰਚਾਰ ਕਰਨਗੇ ਐਮਐਲਏ ਵਗੈਰਾ, ਮੰਤਰੀ ਵਗੈਰਾ, ਉੱਥੇ ਜਾ ਕੇ ਤੁਸੀਂ ਇਹਦਾ ਪ੍ਰਦਰਸ਼ਨ ਕਰੋਗੇ ਰੋਜ਼?
ਬਿਲਕੁਲ ਸਰ, ਅਸੀਂ ਦੇਖੋ ਅਲੱਗ-ਅਲੱਗ ਜਗ੍ਹਾ ਤੇ ਸਾਡੇ ਜਿਹੜੇ ਮੈਂਬਰ ਨੇ ਪੂਰੇ ਆਲ ਓਵਰ Punjab ਨੇ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ। ਸ਼ੁਰੂਆਤ ਅਸੀਂ ਅੰਮ੍ਰਿਤਸਰ ਤੋਂ ਕਰਾਂਗੇ, ਹਾਲ ਗੇਟ ਵੀ ਮੇ ਬੀ ਅਸੀਂ ਜਿਹੜਾ ਨੈਕਸਟ ਸੰਡੇ ਹੈ ਉਦੋਂ ਅਸੀਂ ਜਿਹੜਾ ਹਾਲ ਗੇਟ ਦੇ ਵਿੱਚ ਵੀ ਇੱਕ ਪ੍ਰੋਟੈਸਟ ਕਰਾਂਗੇ ਭਗਵੰਤ ਮਾਨ ਦੇ ਅਗੇਂਸਟ, ਕਿਉਂਕਿ ਦੇਖੋ ਸਾਡੇ ਵਾਸਤੇ ਗਊ ਮਾਤਾ ਸਭ ਤੋਂ ਉੱਪਰ ਹੈ। ਅਸੀਂ ਕਿਸੇ ਰਾਜਨੀਤਿਕ ਪਾਰਟੀ ਨਾਲ ਨਹੀਂ ਜੁੜੇ ਹੋਏ ਤੇ ਅਸੀਂ ਇੱਕ ਚੀਜ਼ ਦੱਸਣਾ ਚਾਹੁੰਦੇ ਹਾਂ ਸਰਕਾਰਾਂ ਨੂੰ, ਸਰਕਾਰ ਜਿਹਦੀ ਮਰਜ਼ੀ ਹੈ, ਜਿਹੜੀ ਸਾਡੀ ਗਊ ਮਾਤਾ ਦੀ ਰੱਖਿਆ ਕਰੇਗੀ ਤੇ ਅਸੀਂ ਉਹਨੂੰ ਵੋਟ ਪਾਵਾਂਗੇ, ਨਹੀਂ ਤੇ ਸਾਡਾ ਕੋਈ ਵੀ ਬੰਦਾ ਜਿਹੜਾ ਵੋਟ ਨਹੀਂ ਪਾਏਗਾ।
ਵਿਰੋਧ ਕਰੋਗੇ ਜੀ ਆਮ ਆਮ Aadmi Party ਦਾ?
ਬਿਲਕੁਲ ਸਰ, ਪੂਰਾ ਵਿਰੋਧ ਕਰਾਂਗੇ Aam Aadmi Party ਦਾ। ਇੱਥੇ ਮੈਂ ਇੱਕ ਹੋਰ ਗੱਲ ਕਹਿਣਾ ਚਾਹਾਂਗਾ, ਜਿਹੜੇ ਆਮ ਆਦਮੀ ਦੇ ਜਿਹੜੇ ਸਦੱਸਿਆ ਸੀਗੇ Congress ਦੇ ਟਾਈਮ ਤੇ ਜਦੋਂ ਰੂਲਿੰਗ ਸੀਗੀ ਉਦੋਂ ਸਾਡੇ ਨਾਲ ਧਰਨਿਆਂ ਤੇ ਜਾਂਦੇ ਸੀ, ਅੱਜ ਸਾਰੇ ਚੁੱਪ ਕਰਕੇ ਬੈਠੇ ਹੋਏ ਆ। ਈਵਨ ਕਿ ਕੋਈ ਐਮ ਐਲ ਏ ਬਣ ਗਿਆ, ਕਿਸੇ ਕੋ ਆਪਣਾ ਗਊ ਸੇਵਾ ਕਮਿਸ਼ਨ ਜਿਹੜੀ Punjab ਦੀ ਹੈ ਉਹਦਾ ਕੋਈ ਚੇਅਰਮੈਨ ਲੱਗ ਗਿਆ, ਜਾਂ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਅਹੁਦੇ ਮਿਲ ਗਏ ਆ, ਲੇਕਿਨ ਗਊ ਸੈਸ ਦੇ ਨਾਮ ਤੇ ਹੁਣ ਇਸ ਟਾਈਮ ਤੇ ਉਹ ਚੁੱਪ ਕਰਕੇ ਬੈਠੇ ਆ। ਤੇ ਮੈਂ ਕਹਾਂਗਾ ਜਿਨ੍ਹਾਂ ਨੇ ਭਗਤ ਸਿੰਘ ਦਾ ਨਾਮ ਯੂਜ਼ ਕਰਕੇ ਲੋਕਾਂ ਨੂੰ ਬੇਵਕੂਫ ਬਣਾਇਆ, ਜਨਤਾ ਜਿਹੜੀ ਹੈ ਜਲਦੀ ਉਹਨਾਂ ਨੂੰ ਜਵਾਬ ਦੇਵੇਗੀ।